ਚੱਲ ਚੱਲ, ਵਾਹ ਸ਼ਾਬਾਸ਼। ਆਹ ਬੰਦੇ ਨੇ ਨਹੀਂ ਬਿਲਕੁਲ ਵੀ ਘੁਮਾ ਦੋ ਇੱਕ ਵਾਰੀ ਹੋਰ। ਆਹ ਬੰਦੇ ਨੇ ਨਹੀਂ ਗੋਡਾ ਅਕੜਾ, ਲੱਤ ਅਕੜਾਈ ਜਮਾਂ ਹੀ। ਦੇਖ, ਇਹ ਬਿਲਕੁਲ 0-0 ਹੋ ਗਿਆ ਗੋਡਾ ਤੇਰਾ। ਕਰ ਇਕੱਠਾ। ਇੱਕੋ ਹੀ ਗੋਡਾ ਕਿ ਦੋ ਹੈ?
ਪਿਆ ਜੀ ਫਰਕ?
ਦੂਜਾ ਵੀ ਆ।
ਦੂਜਾ ਵੀ ਹੈ।
ਫਰਕ ਪਿਆ ਜੀ ਹੁਣ?
ਹਾਂਜੀ, ਪਿਆ ਥੋੜਾ।
ਹਾਂਜੀ, ਹੋ ਗਿਆ ਠੀਕ?
ਠੀਕ ਠੀਕ, ਕਾਫੀ ਠੀਕ ਹੋ ਗਿਆ।
ਕਿੰਨਾ ਠੀਕ ਹੋ ਗਿਆ? ਐਦਾਂ ਕਿਸੇ ਨੂੰ ਪੈਰਾਂ ਭਾਰ ਬਿਠਾ ਲੈਣਾ ਆਮ ਜੀ ਗੱਲ। ਇਹਨੂੰ ਕਹਿੰਦੇ ਗੋਡੇ ਦੀ ਸੈਟਿੰਗ। 3 ਤੋਂ 4 ਮਹੀਨੇ ਲਾਸਟ, ਕਿਸੇ ਨੂੰ 5 ਮਹੀਨੇ ਲੱਗਦੇ ਆ। ਜਿੰਨਾ ਮਰਜ਼ੀ ਗਠੀਆ ਹੋਵੇ, ਨੈਗੇਟਿਵ ਹੋਊਗਾ। ਜੇ ਗਠੀਏ ਤੋਂ ਬਹੁਤ ਲੋਕ ਨੈਗੇਟਿਵ ਕਰਦੇ। ਗਠੀਏ ਇੱਕ ਹੀ ਚੀਜ਼ ਯਾਦ ਰੱਖਿਓ, ਜੇ ਕਿਸੇ ਰੋਗ ਨੂੰ ਦਵਾਈ ਤੋੜਦੀ ਆ, ਸਿਰਫ ਦੇਸੀ ਹੈ, ਨਾ ਹੋਮੋਪੈਥਿਕ, ਨਾ ਐਲੋਪੈਥੀ, ਨਾ ਇਲੈਕਟ੍ਰੋਪੈਥੀ।
ਥੋਕਾ ਆ ਰਿਹਾ ਤੇ ਰੇਸ਼ਾ ਨਹੀਂ ਆ ਰਿਹਾ, ਹੁਣ ਥੋਕਾ ਆ ਰਿਹਾ ਤੇ ਰੇਸ਼ਾ ਹਜੇ ਤੱਕ ਵਗਣ ਦਿਆ ਆ।
ਚਲੋ,
ਹਾਂਜੀ, ਦਵਾਈ ਨਾਲ ਬਹੁਤ ਫਰਕ ਪੈ ਰਿਹਾ।
ਇੱਥੋਂ ਦਵਾਈ ਕਿੰਨਾ ਟਾਈਮ ਹੋ ਗਿਆ ਲੈਂਦੇ ਨੂੰ?
ਸਾਨੂੰ 1.5 ਮਹੀਨਾ ਹੋ ਗਿਆ।
ਫਰਕ ਪੈ ਰਿਹਾ ਜੀ?
ਹਾਂਜੀ।
ਤੁਹਾਡੇ ਤੋਂ ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ।
ਕੈਂਸਰ ਦੀ ਦਵਾਈ ਦਾ ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ। ਹੈਂ, 86 ਛੱਡ ਦੇ, ਲਾ ਦਾ ਗੋਡਾ ਨਾਲ, ਕਰਦਾ ਇਕੱਠਾ, ਕਰ ਇਕੱਠਾ, ਖੋਲ ਦੇ। ਹੋ ਗਿਆ ਹਲਕਾ? ਕਿੰਨੀ ਦੇਰ ਤੋਂ ਗੋਡਾ ਦੁਖਦਾ ਸੀ ਤੁਹਾਡਾ?
ਇਹ ਹੈਗਾ ਹੀ ਆ 3-4 ਸਾਲ ਤੋਂ।
3-4 ਸਾਲ ਤੋਂ। 86 ਸਾਲ ਦੀ ਉਮਰ ਹੈ ਇਹਦੀ।
ਹਾਂਜੀ।
ਤੇ ਹੁਣ ਗੋਡਾ ਬੈਂਡ ਹੋਣ ਲੱਗ ਗਿਆ? ਬੈਂਡ ਹੋਣ ਲੱਗ ਗਿਆ। ਹਾਂ, ਠੀਕ ਹੋ ਗਿਆ ਆਪਦਾ।
ਹਾਂਜੀ। ਹਾਂਜੀ।
ਹਾਂ, ਤੇ ਅਜੇ ਮੈਂ ਇਹਨੂੰ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਸੈੱਟ ਕੀਤਾ। ਬੀਬੀ ਦੇਖ ਦੇਖ ਦੇਖ, ਐ ਫੇਰ ਤੂੰ ਤੱਕ ਫੇਰ ਧੱਕਾ ਕਰਨਾ ਤੂੰ। ਚੱਲ ਓਕੇ ਹੋ ਗਿਆ। ਲਾ ਗੋਡੇ ਨਾਲ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਗੋਡੇ ਦੇ ਨਾਲ ਲੱਗਦੇ, ਦੇਖ ਦੇਖ ਬੀਬੀ। ਤੁਰਨਾ ਸੌਖਾ ਹੋ ਗਿਆ, ਘੱਟੋ ਘੱਟ ਅੱਧਾ ਠੀਕ ਹੋ ਗਿਆ।
ਹਾਂਜੀ।
ਤੁਹਾਡੇ ਸਾਹਮਣੇ ਪੈਰਾਂ ਭਾਰ ਬਿਠਾ ਦਾ ਮਰੀਜ਼।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬਾਬਾ Sri Chand desi Dawakhana ਬੇਗੋਵਾਲ, ਜਿੱਥੇ ਕਿ ਜਸਵੰਤ ਜਿਹੜੇ ਵੈਦ ਨੇ ਉਹ ਲਗਾਤਾਰ ਲੋਕਾਂ ਦਾ ਬਿਨਾਂ ਪੱਟਾ ਬਿਨਾਂ ਖਿੱਚ ਪਾਏ ਗੋਡਿਆਂ ਦੇ ਢੂਹੀ ਦਾ ਜਿਹੜਾ ਉਹ ਪੱਕਾ ਇਲਾਜ ਇੱਥੋਂ ਕਰਦੇ ਨੇ। ਦਵਾਈ ਦੇ ਨਾਲ ਜਿਹੜਾ ਇਲਾਜ ਹੈ ਕੀਤਾ ਜਾਂਦਾ, ਉਸ ਤੋਂ ਪਹਿਲਾਂ ਜਿਹੜਾ ਟਰੀਟਮੈਂਟ ਇਸ ਤਰ੍ਹਾਂ ਦਿੱਤਾ ਜਾਂਦਾ। ਉਹ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਮੇਰੇ ਵੱਲੋਂ D5 ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਜੀ, ਇਹ ਮਾਤਾ ਆਏ ਸਨ ਜੀ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਇਹ ਗਠੀਏ ਦਾ ਮਰੀਜ਼ ਹੈ ਤੇ ਗਠੀਏ ਦੇ ਮਰੀਜ਼ ਦੇ ਗੋਡੇ ਜਿਹੜੇ ਆ ਥੋੜੇ ਜਾਮ ਹੁੰਦੇ ਜਾਂਦੇ ਆ। ਗਠੀਏ ਦਵਾਈ ਦੇ
ਇਹ ਗੋਡੇ ਵਾਲੀ ਦਵਾਈ ਨਹੀਂ, ਗਠੀਏ ਦੀ ਦਵਾਈ ਹੈ ਜਿਹੜੀ ਅਲੱਗ ਦਿੱਤੀ।
ਗਠੀਏ ਦੀ ਦਵਾਈ ਅਲੱਗ ਹੈ, ਗੋਡੇ ਦੀ ਦਵਾਈ ਅਲੱਗ ਹੈ।
ਕਿੰਨੇ ਟਾਈਮ ਤੋਂ ਆ ਰਹੇ ਨੇ ਆਪਣੇ ਕੋਲ?
ਇੱਕ ਵਾਰੀ ਆਇਆ ਪਹਿਲਾਂ। ਗਠੀਏ ਵਾਲੀ ਦਵਾਈ ਜਿਹੜੀ ਆ, ਕੋਈ ਵੀ ਬੰਦਾ ਇਹ ਨਹੀਂ ਕਹੂੰਗਾ ਕਿ ਗਠੀਆ ਨੈਗੇਟਿਵ ਦੇ ਦਿਆਂਗੇ, ਆਰ ਫੈਕਟਰ ਨੈਗੇਟਿਵ ਕੋਈ ਨਹੀਂ ਕਹਿੰਦਾ ਐਲੋਪੈਥੀ 'ਚ। ਉਹਨਾਂ ਕੋਲੇ ਕੀ ਆਰ ਫਲੂਰ ਹੈ, ਬਾਈਸੋਲੋਨ, ਪ੍ਰੈਡਨੀਸੋਲੋਨ, ਇਹ ਚੀਜ਼ਾਂ ਦਿੰਦੇ ਆ ਇੱਕ। ਤੇ ਮੈਂ ਉਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ। ਅਸੀਂ ਤੇ ਆਪਣੀ ਦੇਸੀ ਤਿਆਰ ਕੀਤੀ ਹੋਈ ਦਿੰਦੇ ਆ, ਜਿਹਨਾਂ ਨਾਲ 3 ਤੋਂ 4 ਮਹੀਨੇ, ਲਾਸਟ ਕਿਸੇ ਨੂੰ 5 ਮਹੀਨੇ ਲੱਗਦੇ ਆ, ਜਿੰਨਾ ਮਰਜ਼ੀ ਗਠੀਆ ਹੋਵੇ ਨੈਗੇਟਿਵ ਹੋਊਗਾ। ਔਰ
ਨੈਗੇਟਿਵ ਕਰਕੇ ਭੇਜਦੇ ਹੋ ਜੇ ਤੁਹਾਡੇ ਹਿਸਾਬ ਨਾਲ ਬੰਦਾ ਦਵਾਈ ਖਾਂਦਾ?
ਹਾਂਜੀ ਬਿਲਕੁਲ ਜੀ, ਬੜੀ ਦੁਨੀਆ ਨੈਗੇਟਿਵ ਹੋ ਚੁੱਕੀ ਜੇ ਗਠੀਏ ਤੋਂ ਬਹੁਤ ਲੋਕ ਨੈਗੇਟਿਵ ਕਰਦੇ। ਗਠੀਏ ਇੱਕ ਹੀ ਚੀਜ਼ ਯਾਦ ਰੱਖਿਓ, ਜੇ ਕਿਸੇ ਰੋਗ ਨੂੰ ਦਵਾਈ ਤੋੜਦੀ ਆ ਸਿਰਫ ਦੇਸੀ ਹੈ, ਨਾ ਹੋਮੋਪੈਥਿਕ, ਨਾ ਐਲੋਪੈਥੀ, ਨਾ ਇਲੈਕਟ੍ਰੋਪੈਥੀ। ਤੇ ਜਿਹੜੀ ਦੇਸੀ ਦਵਾਈ ਰੋਗ ਨੂੰ ਪੱਕਾ ਤੋੜਨ ਵਾਸਤੇ ਸਿਰਫ ਸਿਰਫ ਦੇਸੀ ਦਵਾਈ। ਓਕੇ,
ਬਾਕੀ ਦਵਾਈਆਂ ਫਿਰ ਖਾਂਦੇ ਰਹਿਣਾ ਪੈਂਦਾ ਬੰਦੇ ਨੂੰ?
ਨਹੀਂ ਜੀ, ਕੋਈ ਦਵਾਈ ਨਹੀਂ। ਜਦੋਂ ਨੈਗੇਟਿਵ ਆ ਗਿਆ ਫਿਰ ਤਾਂ ਸਵਾਲ ਹੀ ਪੈ ਨਹੀਂ, ਦਵਾਈ ਬੰਦ। ਜੋ ਦਵਾਈਆਂ ਕਿਉਂ ਖਾਣੀਆਂ? ਕੋਈ ਇੱਦਾਂ ਦੀ ਗੱਲ ਨਹੀਂ। ਮੈਂ ਤੇ ਸਿੱਧਾ ਜਿਹਾ ਕਹਿ ਕੇ ਜਾਂਦਾ ਤੁਰਦਾ, ਜਿਹੜਾ ਬੰਦਾ ਗਠੀਏ ਦਾ ਮਰੀਜ਼ ਆ, ਅੱਗੇ ਖਿੱਚ ਕੇ ਟਾਈਟ ਕਰ, ਚਲੋ ਅੰਦਰ। ਜਿਹੜਾ ਬੰਦਾ ਵੀ ਗਠੀਏ ਦਾ ਮਰੀਜ਼ ਹੈ, ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਜ਼ਰੀਏ ਸਪਸ਼ਟ ਕਰ ਦਿਆਂ, ਜਿਹੜਾ ਬੰਦਾ ਗਠੀਏ ਦੀ ਦਵਾਈ ਲੈਂਦਾ, ਜੇ ਉਹ ਡਾਕਟਰ ਨੇ 2 ਜਾਂ 3 ਦਵਾਈਆਂ ਤੁਹਾਨੂੰ ਦਿੱਤੀਆਂ, ਉਹ ਦਵਾਈ ਨੂੰ 15 ਦਿਨ ਖਾਣ ਤੋਂ ਬਾਅਦ, ਪਹਿਲਾਂ ਜਿਵੇਂ ਅੱਜ ਗਠੀਆ ਚੈੱਕ ਕਰਵਾ ਲਿਆ, ਮੰਨ ਕੇ ਚਲੋ ਵੀ 100 ਪਰ 100 ਹੈ ਪੁਆਇੰਟ ਕੁਆਂਟੀਟੀ 'ਚ, ਤੇ ਉਹ 15 ਦਿਨ ਦਵਾਈ ਖਾਣ ਤੋਂ ਬਾਅਦ ਇੱਕ ਇੱਕ ਡੰਗ ਦਵਾਈ ਮਿਸ ਕਰਕੇ ਦੇਖੇ, ਜੇ ਤਾਂ ਦਵਾਈ ਇੱਕ ਡੰਗ ਛੱਡਣ ਨਾਲ ਉਹੀ ਹਾਲਾਤ ਹੋ ਗਿਆ, ਦਵਾਈ ਖਾਣ ਯੋਗ ਨਹੀਂ, ਸਟੇਰਾਇਡ। ਤੇ ਜੇ ਦੇਖਿਆ ਵੀ ਇਹ 15 ਦਿਨ ਛੱਡਣ ਨਾਲ ਦਵਾਈ ਦਾ ਕੋਈ ਫਾਲਟ ਨਹੀਂ, ਫਿਰ ਦਵਾਈ ਖਾਣ ਯੋਗ ਹੈ। ਦੂਸਰਾ ਪੁਆਇੰਟ ਇਹ ਵੀ ਮਹੀਨੇ ਬਾਅਦ ਜੋ ਦੁਬਾਰਾ ਉਹ ਚੈੱਕ ਕਰਵਾਵੇ, 100 ਦੇ ਵਿੱਚੋਂ ਘੱਟੋ ਘੱਟ 25 ਤੋਂ 40% ਉਹ ਟੁੱਟਣਾ ਚਾਹੀਦਾ ਪਹਿਲੀ ਵਾਰੀ। ਜੇ ਨਾ ਟੁੱਟਦਾ ਤਾਂ ਗਠੀਏ ਦੀ ਦਵਾਈ ਉਹ ਕਾਰਗਰ ਹੈ, ਜੇ ਨਾ ਨਹੀਂ ਟੁੱਟਦਾ ਫਿਰ ਉਹ ਕਾਰਗਰ ਨਹੀਂ। ਮੈਂ ਤਾਂ ਇਸ ਤਰ੍ਹਾਂ ਕਹਿ ਕੇ ਚੱਲਦਾ, ਹਰ ਮਹੀਨੇ ਕਹਿੰਦੇ ਅਗਲੇ ਨੂੰ ਵੀ ਕੁਆਂਟੀਟੀ 'ਚ ਆਪਣੀ ਮਰਜ਼ੀ ਨਾਲ ਚੈੱਕ ਕਰਵਾਓ ਕਿਤੇ ਕਿਸੇ ਲੈਬੋਰਟਰੀ 'ਚ, ਐਦਾਂ ਕੋਈ ਨਹੀਂ ਕਹਿੰਦਾ। ਚੜ੍ਹ ਦੇ, ਲਾ ਦਾ ਗੋਡਾ ਨਾਲ, ਕਰਦਾ ਇਕੱਠਾ ਕਰ, ਇਕੱਠਾ ਖੋਲ ਦੇ, ਹੋ ਗਿਆ ਹਲਕਾ? ਹਾਂ, ਫਰਕ ਤਾਂ ਹੈ।
ਡਾਕਟਰ ਸਾਹਿਬ, ਐਕਸਰੇ ਤਾਂ ਨਹੀਂ ਨਜ਼ਰ ਮਾਰਨੀ?
ਇੱਕ ਮਿੰਟ, ਇੱਕੋ ਹੀ ਗੋਡਾ ਹੈ?
ਹਾਂਜੀ। ਹਾਂਜੀ।
ਫੇਰ ਇੱਕ ਵਾਰੀ ਹੋਰ ਹੋ ਗਿਆ ਹਲਕਾ ਅੱਗੇ ਨਾਲੋਂ?
ਆਹ ਦੇਖੋ ਨਾ ਜੀ, ਜਿਸ ਤਰ੍ਹਾਂ ਇਹ ਹੋ ਜਾਂਦਾ ਇਕੱਠਾ।
ਉਹ ਇੱਕਦਮ ਨਹੀਂ ਸਾਰਾ ਕੁਝ ਹੋਣਾ, ਪਹਿਲੀ ਵਾਰੀ ਆਇਆ ਮੇਰੇ ਕੋਲੇ, ਜਦੋਂ 2-2.5 ਮਹੀਨੇ ਲੱਗਣੇ ਆ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਸ ਤੋਂ ਫਰਕ ਪਿਆ ਜੀ ਹੁਣ?
ਹੈ ਜੀ, ਫਰਕ ਤਾਂ ਕੁਛ ਹੈ ਹੀ ਹੈ।
ਚੱਲ ਤੁਰ ਕੇ ਆ ਕੇ ਗੇੜਾ ਦੇ ਕੇ ਦੇ।
ਇਹ ਕੈਂਸਰ ਦੇ ਮਰੀਜ਼ ਨੇ ਜੀ, ਤੁਹਾਨੂੰ ਅਸੀਂ ਪਹਿਲਾਂ ਕਈ ਵਾਰ ਦਿਖਾ ਚੁੱਕੇ ਹਾਂ। ਇਹਨਾਂ ਦੀ ਗਰਦਨ ਦੇ ਉੱਤੇ ਜਿਹੜਾ ਕਾਫੀ ਵੱਡਾ ਫੋੜਾ ਸੀਗਾ, ਹੁਣ ਉਹ ਹੌਲੀ ਹੌਲੀ ਜਿਹੜਾ ਖਤਮ ਹੋ ਗਿਆ ਜੀ।
ਥੋੜ੍ਹਾ ਜਿਹਾ ਰਹਿ ਗਿਆ, ਥੋੜ੍ਹਾ ਜਿਹਾ ਰਹਿ ਗਿਆ ਹੁਣ। ਨਹੀਂ, ਰਮਾਨ ਹੈ ਹੁਣ ਮੈਨੂੰ। ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਵਾਈ ਲੈਂਦਿਆਂ ਨੂੰ?
ਹੋ ਗਏ 2-2.5 ਮਹੀਨੇ ਹੋ ਗਏ ਮੈਨੂੰ। ਹਾਂਜੀ, ਨਹੀਂ ਫਰਕ ਹੈ ਹੁਣ ਬਹੁਤ ਵਧੀਆ। ਬਾਬਾ ਇਹਨਾਂ ਦੀ ਮਿਹਰ ਕਰੇ, ਚੜ੍ਹਦੀਆਂ ਕਲਾ ਕਰੇ ਇਹਨਾਂ ਦੀ। ਜਿਹੜਾ ਕੋਈ ਮਰੀਜ਼ ਆਉਂਦਾ ਠੀਕ ਹੋਈ ਕੇ ਜਾਵੇ ਇੱਥੋਂ। ਜਿਸ ਤਰ੍ਹਾਂ ਮੈਂ ਠੀਕ ਹੋਇਆ, ਉਸ ਤਰ੍ਹਾਂ ਸਾਰੇ ਠੀਕ ਹੋਣੇ। ਹਾਂਜੀ, ਬਾਕੀ ਮੈਂ ਸ਼ਹੀਦਾਂ ਸਾਹਿਬ ਵੀ ਜਾਂਦਾ ਜੋ ਅਤੇ ਦਰਬਾਰ ਸਾਹਿਬ ਵੀ ਜਾਂਦਾ ਜੋ, ਇਹਨਾਂ ਦੀ ਰਹਿਮਤ ਨਾਲ।
ਗਲੇ ਦੇ ਵਿੱਚ ਛੇਕ ਵਾਂਗੂ ਹੋ ਗਿਆ ਸੀਗਾ ਤੇ ਇਹ ਵਗਣ ਲੱਗ ਪਿਆ। ਹੁਣ ਇਹਨਾਂ ਗਲੇ 'ਚ ਇੰਨੀ ਪ੍ਰੋਬਲਮ ਆ ਰਹੀ ਤੇ ਥੁੱਕ ਆ ਰਿਹਾ, ਤੇ ਰੇਸ਼ਾ ਨਹੀਂ ਆ ਰਿਹਾ, ਹੁਣ ਥੁੱਕ ਆ ਰਿਹਾ ਤੇ ਰੇਸ਼ਾ ਹਜੇ ਤੱਕ ਵਗਣ ਦਿਆ ਆ।
ਹਾਂਜੀ, ਦਵਾਈ ਨਾਲ ਬਹੁਤ ਫਰਕ ਪੈ ਰਿਹਾ।
ਤੇ ਦਵਾਈ ਕਿੰਨਾ ਟਾਈਮ ਹੋ ਗਿਆ ਲੈਂਦੇ ਨੂੰ?
ਸਾਨੂੰ 1.5 ਮਹੀਨਾ ਹੋ ਗਿਆ।
ਫਰਕ ਪੈ ਰਿਹਾ ਜੀ?
ਹਾਂਜੀ।
ਤੁਹਾਡੇ ਤੋਂ ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ।
ਕੈਂਸਰ ਦੀ ਦਵਾਈ ਦਾ ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ ਬਿਲਕੁਲ ਵੀ। ਆ ਤੁਹਾਡੇ ਸਾਹਮਣੇ ਆ, ਤੁਸੀਂ ਕਿੰਨੀ ਵਾਰ ਦੇਖ ਚੁੱਕੇ ਇਹਨਾਂ ਨੂੰ। ਤੇ ਆ ਬਾਪੂ ਉੱਠ ਖੜਾ ਹੋ। ਕਿੰਨੀ ਦੇਰ ਤੋਂ ਗੋਡਾ ਦੁਖਦਾ ਸੀ ਤੁਹਾਡਾ?
ਇਹ ਹੈਗਾ ਹੀ ਆ 3-4 ਸਾਲ ਤੋਂ।
3-4 ਸਾਲ ਤੋਂ। 86 ਸਾਲ ਦੀ ਉਮਰ ਹੈ ਇਹਦੀ।
ਹਾਂਜੀ।
ਤੇ ਹੁਣ ਗੋਡਾ ਬੈਂਡ ਹੋਣ ਲੱਗ ਗਿਆ?
ਹੁਣ ਤਾਂ ਹੁੰਦਾ।
ਬੈਂਡ ਹੋਣ ਲੱਗ ਗਿਆ।
ਹਾਂਜੀ।
ਹਾਂ, ਠੀਕ ਹੋ ਗਿਆ ਅੱਧਾ?
ਹਾਂਜੀ।
ਹਾਂ, ਤੇ ਅਜੇ ਮੈਂ ਇਹਨੂੰ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਸੈੱਟ ਕੀਤਾ ਤੇ ਅੱਧੇ ਤੋਂ ਮੇਰੇ ਅਕੋਰਡਿੰਗ 50-60% ਮੌਕੇ ਤੇ ਠੀਕ ਹੋ ਜਾਂਦਾ ਔਰ ਹੋ ਗਿਆ। ਬਾਕੀ ਦਵਾਈ ਦਾ ਕੰਮ ਹੈ, ਦਵਾਈ ਨੇ ਕਰਨਾ।
ਠੀਕ।
ਇਹਦੀ ਜਿੰਨੀ ਜ਼ਿੰਦਗੀ ਆ, 2-2.5 ਮਹੀਨੇ ਦਵਾਈ ਲੈਣ ਤੋਂ ਬਾਅਦ ਇਹਦਾ ਗੋਡਾ ਨਹੀਂ ਕਦੇ ਦੁਖੂਗਾ।
ਇਹ ਬਾਬਾ ਜੀ ਸੀਗੇ ਜਿਨ੍ਹਾਂ ਦਾ ਗੋਡਾ ਕਾਫੀ ਟਾਈਮ ਤੋਂ ਜਿਹੜਾ ਕੰਮ ਨਹੀਂ ਕਰ ਰਿਹਾ ਸੀਗਾ ਇੱਧਰਲਾ, ਪਰ ਹੁਣ ਇਹਨਾਂ ਨੇ ਫਿੱਟ ਕੀਤਾ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੁਛ ਪਰਸੈਂਟ ਜਿਹੜਾ ਫਰਕ ਆ।
ਓਕੇ, ਬਹਿ ਜਾਓ 2 ਮਿੰਟ।
ਉਹ ਤੋਂ ਬਾਅਦ ਦਵਾਈ ਦੇ ਨਾਲ ਉਹਨਾਂ ਦਾ ਕਹਿਣਾ ਕਿ 2 ਮਹੀਨੇ 2.5 ਮਹੀਨੇ ਦਵਾਈ ਖਾਣ ਤੋਂ ਬਾਅਦ ਬਿਲਕੁਲ ਜਿਹੜਾ ਉਹ ਠੀਕ ਹੋ ਜਾਏਗਾ।
ਚੱਲ ਬਾਦਸ਼ਾਹ ਬਾਦਸ਼ਾਹ, ਆਹ ਬੰਦੇ ਨੇ ਨਹੀਂ ਬਿਲਕੁਲ ਵੀ ਘੁਮਾ ਦੋ ਇੱਕ ਵਾਰੀ ਹੋਰ। ਆਹ ਬੰਦੇ ਨੇ ਨਹੀਂ ਗੋਡਾ ਖੜਾ, ਲੱਤ ਅਕੜਾਈ ਜਮਾਂ ਹੀ। ਦੇਖ, ਇਹ ਬਿਲਕੁਲ 0-0 ਹੋ ਗਿਆ ਗੋਡਾ ਤੇਰਾ। ਕਰ ਇਕੱਠਾ। ਇੱਕੋ ਹੀ ਗੋਡਾ ਕਿ ਦੋ ਹੈ?
ਪਿਆ ਜੀ ਫਰਕ?
ਦੂਜਾ ਵੀ ਆ।
ਦੂਜਾ ਵੀ ਹੈ।
ਫਰਕ ਪਿਆ ਜੀ ਹੁਣ?
ਹਾਂਜੀ, ਪਿਆ ਥੋੜਾ।
ਉਹ ਜਿਹੜਾ ਲੋਕਾਂ ਨੂੰ ਮੱਥਾ ਮਾਰੀ ਜਾਂਦੀ ਹੈ ਕੜਾ ਨਾ ਕੜਾ ਨਾ, ਤੇ ਉਹ ਗਲਤ ਹੋ ਜਾਂਦਾ। ਜਿਹੜਾ ਹੁਣ ਆਹ ਇਹਨੇ ਬਿਲਕੁਲ ਨਹੀਂ ਛੇੜਿਆ ਵੀ ਨਹੀਂ, ਇਹ ਹਿੱਲਿਆ ਵੀ ਨਹੀਂ, ਆਪਣੀ ਸਥਿਤੀ 'ਚ ਹੀ ਬੈਠਾ ਰਿਹਾ। ਚੱਲ ਅੰਦਰ, ਅੰਦਰ ਚੱਲ, ਅੰਦਰ। ਓਕੇ, ਚੱਲ ਫੇਰ ਅੰਦਰ, ਅੰਦਰ ਚੱਲ, ਫੇਰ ਦੁਬਾਰਾ ਪਿੱਛੇ ਮੁੜ ਕੇ ਚੱਲ ਅੰਦਰ, ਇੱਧਰ ਅੰਦਰ। ਚਲੋ ਲਾਓ ਤਾਂ ਗੋਡੇ ਦੋਨੇ ਮੁੜ ਕੇ ਨਾਲ
ਦੋਨੇ ਇਕੱਠੇ ਲਾਓ।
ਲਾ ਕੇ ਪਜਾਮਾ ਬੈਠੀ ਦਾ ਪੈਰ, ਹਾਂ ਪਜਾਮਾ ਥੱਲੇ ਲਾ, ਥੱਲੇ ਬੈਠ ਕੇ ਦਿਖਾ।
ਅੱਛਾ।
ਗੋਡਿਆਂ ਬਾਹਰ ਬੈਠ
ਕਿਤੇ ਗੋਡਿਆਂ ਭਾਰ ਪਿਆ ਨਹੀਂ ਜਾਂਦਾ।
ਅੱਗੇ ਹੋ। ਹਾਂਜੀ, ਹੋ ਗਿਆ ਠੀਕ?
ਠੀਕ ਠੀਕ ਹੈ।
ਕਿੰਨਾ ਠੀਕ ਹੋ ਗਿਆ?
ਕਾਫੀ ਠੀਕ ਹੋ ਗਿਆ।
ਐਦਾਂ ਕਿਸੇ ਨੂੰ ਪੈਰਾਂ ਭਾਰ ਬਿਠਾ ਲੈਣਾ ਆਮ ਜੀ ਗੱਲ। ਇਹਨੂੰ ਕਹਿੰਦੇ ਗੋਡੇ ਦੀ ਸੈਟਿੰਗ। ਤੇ ਦਵਾਈ ਦਾ ਤਾਂ ਕੰਮ ਆ ਜਿਹੜਾ ਨਾੜਾਂ ਦੀ ਸੁੰਗੜਤਾ ਤੇ ਚਰਬੀ ਦੀ ਰਿਕਵਰੀ ਲਈ ਦਵਾਈ ਦਿੰਦੇ ਆ। ਕੋਈ ਪੇਨ ਕਿਲਰ ਹੁਣ ਮੈਂ ਕੁਝ ਦਿੱਤਾ ਥੋੜੀ ਹੈ, ਫਿੱਟ ਕੀਤਾ। ਪਰ ਇੱਕ ਚੀਜ਼ ਆ, ਇਦਾਂ ਜਿਵੇਂ ਇਹਨੇ ਫਿੱਟ ਕਰਾਏ ਹਰ ਬੰਦਾ ਕਰਵਾਉਂਦਾ ਵੀ ਨਹੀਂ, ਲੱਤ ਐਵੇਂ ਅਕੜਾਈ ਜਾਣਾ ਡਰਦਾ। ਤੇ ਮੇਰੇ ਹਾਸੀ ਤੁਹਾਨੂੰ ਕੋਈ ਤਕਲੀਫ ਹੋਈ? ਬਿਲਕੁਲ ਨਹੀਂ। ਓਕੇ। ਬੇਬੇ ਕਿੰਨੀ ਉਮਰ ਹੋ ਗਈ?
68 ਤੇ।
68।
ਹਾਂਜੀ।
ਇਹ ਬੇਬੇ ਕਹਿਣਾ ਗਲਤ ਹੈ।
ਸਾਡੇ ਸਾਹਿਬ ਦੀ
ਚੱਕ
60 ਤੋਂ ਬਾਅਦ ਬੇਬੇ।
ਤੁਹਾਡੀ ਵੀ ਤਾਂ 68 ਹੀ ਆ।
ਚੱਕੋ ਚੱਕ।
68 ਹੀ ਹੈ।
67।
7 ਆ।
ਉਹ ਵੀ 28 ਮਈ ਨੂੰ ਪੂਰੀ ਹੋਣੀ ਆ। ਚੱਲ ਲਾ ਦੇ ਨਾਲ ਦਾ।
ਪਹਿਲੀ ਵਾਰੀ ਆਏ ਜੀ, ਪਹਿਲੀ ਵਾਰੀ ਅੱਜ ਫਸਟ ਟਾਈਮ ਆਏ ਹੈਗੇ। ਗੋਡੇ ਦੀ ਬੜੇ ਦੂਰੋਂ ਦੂਰੋਂ ਇਲਾਜ ਕਰਾਇਆ, ਦੇਖਦੇ ਹਾਂ ਹੁਣ ਕੀ ਬਣਦਾ ਜੀ ਅੱਜ ਫਸਟ।
ਹੁਣ ਤੁਸੀਂ ਟ੍ਰੀਟਮੈਂਟ ਕੀਤਾ, ਹੁਣ ਪਿਆ ਫਰਕ?
ਹਾਂਜੀ, ਪਿਆ।
ਇਹ ਕਿਵੇਂ ਆ ਹੁਣ ਤੁਰ ਚੱਲੀ?
ਹਾਂਜੀ ਹਾਂਜੀ, ਨਹੀਂ ਤੁਰਨ 'ਚ ਤੁਹਾਨੂੰ ਰਿਲੀਫ ਹੋਈ?
ਹਾਂਜੀ, ਰਿਲੀਫ ਹੋਈ ਆ।
ਕਿੰਨਾ ਟਾਈਮ ਰਿਲੀਫ ਹੋਇਆ? ਕਿੰਨਾ ਅੱਧਾ ਹੋ ਗਿਆ ਠੀਕ?
ਕਾਫੀ ਆ, ਠੀਕ ਲੱਗਦਾ।
ਓਕੇ।
ਹਾਂਜੀ।
ਹਾਂਜੀ, ਇਹ ਪਹਿਲੀ ਵਾਰੀ ਆਏ ਨੇ ਤੇ ਹੁਣ ਫਿੱਟ ਕੀਤਾ ਤੁਹਾਡੇ ਸਾਹਮਣੇ ਹੀ, ਇੱਕ ਹੀ ਗੋਡਾ ਤੇ 50-60% ਠੀਕ ਹੋ ਗਏ। ਹੋ ਗਏ ਠੀਕ?
ਹਾਂਜੀ, ਹੋ ਗਏ ਠੀਕ। ਹੋ ਗਏ।
ਤੇ ਹੁਣ ਉਹਨਾਂ ਨੂੰ ਕੋਈ ਤਕਲੀਫ ਨਹੀਂ ਤੁਰਨ 'ਚ? ਪਹਿਲਾਂ ਤੁਰ ਨਹੀਂ ਸੀ ਹੁੰਦਾ?
ਨਹੀਂ ਸੀ ਤੁਰ ਹੁੰਦਾ।
ਤੇ ਹੁਣ ਲੰਮਾ ਗੇੜਾ ਦੇਖਿਆ ਕੇ ਦਿਖਾ ਦੇ ਇੱਕ ਵਾਰੀ, ਬਣਾ ਲਿਓ ਵੀਡੀਓ। ਜਦੋਂ ਤੁਹਾਨੂੰ ਕੋਈ ਤਕਲੀਫ ਹੋਈ ਉਦੋਂ ਮੇਰੇ ਨਾਲ ਗੱਲ ਕਰੋ। ਤੁਹਾਡੇ ਤੋਂ ਪੈਸੇ ਲਏ ਕੋਈ? ਆਪਾਂ ਲੋਕ ਕੀ ਕਰਦੇ ਆ? ਅਸੀਂ ਦੇਖੀਏ 6 ਪੁਆਇੰਟ ਤੋਂ ਅੰਦਰ ਆ ਜਾਂ 7 ਤੋਂ ਅੰਦਰ ਹੈ, ਮੇਰਾ ਤਾਂ ਜੀ ਨਾਰਮਲ ਹੈ। ਜਦੋਂ 6 ਪੁਆਇੰਟ ਦੇ ਉੱਤੇ ਜਾਣਾ ਤਾਂ ਗਠੀਆ ਹੋ ਜਾਣਾ। ਉਹਨਾਂ ਦੀ ਥਿੰਕਿੰਗ ਕੀ ਹੈ? ਜਿਹੜੇ 7 ਪੁਆਇੰਟ ਤੱਕ ਰეკਮੈਂਡ ਕਰਦੇ, ਉਹਦੀ ਥਿੰਕਿੰਗ ਇੱਕੋ ਹੀ ਆ ਵੀ ਜੇ ਇਹਨੂੰ ਗਠੀਆ ਹੁੰਦਾ ਹੈ, ਇਹ ਮੇਰੇ ਕੋਲ ਨਹੀਂ ਤਾਂ ਦੂਜੇ ਕੋਲ, ਦੂਜੇ ਕੋਲ ਨਹੀਂ ਤੀਜੇ ਕੋਲ, ਤੀਜੇ ਕੋਲ ਨਹੀਂ ਚੌਥੇ ਕੋਲੇ, ਕਿਉਂਕਿ ਗਠੀਏ ਦਾ ਹਰ ਬੰਦੇ ਕੋਲ ਹੱਲ ਨਹੀਂ, ਸਾਰੀ ਉਮਰ ਦਵਾਈ ਲੈਂਦਾ ਹੀ ਤੁਰਿਆ ਫਿਰਦਾ। ਇਸ ਗੱਲੋਂ ਇੱਕ ਪੁਆਇੰਟ ਹੋਰ, ਜਿਵੇਂ ਆ ਬੀਬੀ ਇਹਦਾ weight ਮੰਨ ਕੇ ਚਲੋ 70 ਕਿਲੋ ਆ, ਕਿਸੇ ਦਾ 80 ਕਿਲੋ, ਕਿਸੇ ਦਾ 90 ਕਿਲੋ ਆ। ਉਹ ਲੋਕ ਦੇਖੀ ਜਾਂਦੇ ਮੇਰਾ 7 ਪੁਆਇੰਟ ਤੱਕ ਮੇਰਾ ਨਾਰਮਲ ਹੈ ਜੀ, ਮੇਰਾ 6 ਪੁਆਇੰਟ ਤੱਕ ਨਾਰਮਲ ਹੈ ਜੀ। ਲੇਕਿਨ ਜੇ ਤੁਸੀਂ ਆਪਣਾ 6 ਪੁਆਇੰਟ ਤੱਕ ਨਾਰਮਲ ਗਿਣਦੇ ਹੋ, ਜਿੱਥੇ ਰੈੱਡ ਲਾਈਨ ਆ, ਜਿਹਦਾ 1.5 ਕੁਇੰਟਲ weight ਆ ਉਹ ਨਾਰਮਲ ਕਿੰਨਾ ਗਿਣੂਗਾ? ਇਹ ਕੋਈ ਵੀ ਨਹੀਂ ਦੱਸਦਾ। ਇਹ ਕਾਰਨ ਆ ਤੁਹਾਡੇ ਆ ਗੋਡੇ ਗਿੱਟੇ ਦੇਖਣ ਦਾ। ਜਦੋਂ ਤੁਹਾਡਾ ਯੂਰਿਕ ਐਸਿਡ 4.5 ਤੋਂ ਉੱਪਰ ਜਾਣਾ, 5 ਤੋਂ ਅੱਪ ਜਾਣਾ, ਚਾਹੇ ਜਿੰਨਾ ਮਰਜ਼ੀ weight ਆ, ਉਹਨੇ ਤੁਹਾਨੂੰ ਤਕਲੀਫ ਦੇਣੀ ਦੇਣੀ ਹੈ। ਇਹਨੂੰ ਨਾ ਜਾਣ। ਯੂਰਿਕ ਐਸਿਡ ਵਧਣ ਦਾ ਕਾਰਨ ਕੀ ਹੈ? ਕਈ ਬੰਦੇ ਕਹਿੰਦੇ ਆ ਛਿਲਕੇ ਵਾਲੀਆਂ ਦਾਲਾਂ ਬੰਦ ਕਰ ਦਿਓ, ਸੱਚ ਹੈ ਨਾ? ਪਰ ਮੇਰਾ ਪੁਆਇੰਟ ਇੱਥੇ ਆ, ਛਿਲਕੇ ਵਾਲੀਆਂ ਦਾਲਾਂ ਨਾਲ ਨਹੀਂ ਯੂਰਿਕ ਐਸਿਡ ਵੱਧਦਾ। ਯੂਰਿਕ ਐਸਿਡ ਵੱਧਦਾ ਜਿਵੇਂ ਤੁਸੀਂ ਰੋਟੀ ਖਾਂਦੇ ਹੋ, ਤੁਸੀਂ ਬਿਲਕੁਲ ਵਿਹਲੇ ਹੋ, 90% ਪੰਜਾਬੀ ਵਿਹਲਾ। ਰੋਟੀ ਗਰਮ ਗਰਮ ਅੱਗ ਲੱਗ, ਮਤਲਬ ਹੱਥ 'ਚ ਫੜਨੀ ਹੁੰਦੀ, ਬੁਰਕੀ ਮੂੰਹ 'ਚ ਪਾਈ ਜਾਂਦੀ ਹੈ, ਪਾਣੀ ਠੰਡਾ ਹੁੰਦਾ ਤੇ ਸਬਜ਼ੀ ਗਰਮ ਹੁੰਦੀ ਹੈ। ਤੁਸੀਂ ਚਾਹ ਪੀਣ ਲੱਗੇ, ਪਹਿਲਾਂ ਪਾਣੀ ਪੀ ਲਿਆ, ਤਾਂ ਚਾਹ ਪੀ ਲਈ, ਕਿਉਂਕਿ ਗਰਮੀ ਸਰੀਰ ਨੂੰ ਆਉਣ ਨਹੀਂ ਦਿੰਦੇ। ਸੌਣਾ ਏਸੀ 'ਚ ਹੈ, ਰਾਤ ਜਾਣਾ ਗੱਡੀ 'ਚ ਏਸੀ 'ਚ ਹੈ, ਸੌਣਾ ਘੱਟੋ ਘੱਟ ਦਿਨੇ ਪੱਖੇ ਤੋਂ ਪਾਸੇ ਨਹੀਂ ਹੋਣਾ, ਗਰਮੀ ਆਉਣ ਨਹੀਂ ਦੇਣੀ ਤੇ ਯੂਰਿਕ ਐਸਿਡ ਹੀ ਪੈਣਾ। ਐਦਾਂ ਯੂਰਿਕ ਐਸਿਡ ਵੱਧਦਾ। ਜ਼ਿਆਦਾ ਠੰਡਾ, ਜ਼ਿਆਦਾ ਗਰਮ, ਜ਼ਿਆਦਾ ਨਮਕ, ਜ਼ਿਆਦਾ ਮਿੱਠਾ, ਇਹ ਚਾਰ ਚੀਜ਼ਾਂ ਤੋਂ ਪਰਹੇਜ਼ ਕਰੋ, ਕਦੇ ਕੱਖ ਨਹੀਂ ਹੁੰਦਾ। ਰੋਟੀ ਪਹਿਲਾਂ ਬਣਾ ਕੇ ਡੱਬੇ 'ਚ ਬੰਦ ਕਰਕੇ ਲਪੇਟ ਦਿਓ, ਪੌਣੇ 'ਚ ਲਪੇਟ ਕੇ ਬੰਦ ਕਰ ਦਿਓ ਡੱਬੇ 'ਚ, 10 ਮਿੰਟ ਬਾਅਦ ਕੱਢ ਕੇ ਖਾਓ, ਉਹਦਾ ਨਜ਼ਾਰਾ ਵੱਖਰਾ, ਕਦੇ ਯੂਰਿਕ ਐਸਿਡ ਨਹੀਂ ਵੱਧਦਾ। ਮੋਟਾਪੇ ਦਾ ਕਾਰਨ ਵੀ ਇਹੀ ਆ, ਉਹਨੇ ਤੁਹਾਡੇ ਲੀਵਰ ਦੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਖਤਮ ਕਰ ਰਹੇ ਆ। ਜਦੋਂ ਇੱਕਦਮ ਤੁਹਾਡਾ ਲੀਵਰ ਗਰਮ ਹੈ, ਇੱਕਦਮ ਠੰਡਾ ਹੈ, ਤੇ ਜਦੋਂ ਇਹ ਚੀਜ਼ ਹੋ ਗਈ, ਫਿਰ ਜਿੱਦਾਂ ਤੁਸੀਂ ਖਾਣਾ ਉਦਾਂ ਦਾ ਹੀ ਉਹਨੇ ਮਲਬੇ 'ਚ ਮਾਰਨਾ ਚੱਕ ਕੇ, ਉਦਾਂ ਦਾ ਹੀ ਪਾਚਕ ਰਸ 'ਚ ਮਾਰਨਾ। ਆਹ ਕਾਰਨ ਆ ਮੋਟਾਪੇ ਦਾ ਤੇ ਇਹੀ ਕਾਰਨ ਆ ਯੂਰਿਕ ਐਸਿਡ ESR ਦਾ, ਇਹੀ ਕਾਰਨ ਆ ਤੇਜ਼ਾਬ ਤੇ ਗੈਸ ਦਾ। ਕੋਈ ਨਹੀਂ, ਚੱਲ ਜਾਣਾ ਠੀਕ। ਹਾਂਜੀ, ਦਵਾਈ ਉੱਪਰ ਚੱਕੋ ਬਾਹਾਂ ਦੋਨੋਂ।
ਤੁਸੀਂ ਬੈਠੋ ਜੀ। ਤੁਹਾਡਾ ਕੀ ਗੋਡੇ ਇਕੱਲੇ? ਪੁੱਠੇ ਲੰਮੇ ਪੈ ਜਾਓ।
ਹੋ ਗਿਆ ਹੈ?
ਲੱਤਾਂ ਨੂੰ ਅਕੜਾਅ ਜਿਹਾ ਬੜਾ ਰਹਿੰਦਾ ਵਾ ਜਿੱਦਾਂ ਨਾ ਪੈਰਾਂ ਤੋਂ ਲੱਗ ਕੇ ਲੱਤਾਂ ਆਕੜੀਆਂ ਹੁੰਦੀਆਂ।
ਰੋਟੀਆਂ ਘੱਟ ਕਰੋ,
ਕਿੰਨੀਆਂ?
ਇੱਕ ਰੋਟੀ ਇੱਕ ਕੌਲੀ ਸਬਜ਼ੀ ਦੀ।
ਅੱਛਾ।
ਤੁਸੀਂ ਉੱਥੇ ਹਲ ਨੂੰ ਜੁੜਨਾ, ਦੱਸੋ? ਚਿੰਤਾ ਨਾ ਕਰੋ, ਤੁਹਾਨੂੰ ਗੋਡੇ ਠੀਕ ਚਾਹੀਦੇ ਆ ਤਾਂ ਫਿਰ ਠੀਕ ਹੋ ਜਾਣਗੇ।
ਹਾਂਜੀ।
ਬਹਾਨੇ ਘੱਟ ਕਰੋ।
ਨਹੀਂ, ਬਹਾਨੇ ਨੀ, ਤੁਰਿਆ ਨਹੀਂ ਜਾਂਦਾ ਲੱਗਾ।
ਹਾਂ ਚੱਲ ਬਾਹਰ ਬਾਹਰ।
ਲੱਤ ਨਾ ਕੜਾਓ ਵਾਹਿਗੁਰੂ ਜੀ।
ਦੇਖ ਦੇਖ ਬੀਬੀ, ਦੇਖ ਦੇਖ ਦੇਖ, ਐ ਫੇਰ ਤੂੰ ਤਾਂ ਫੇਰ ਧੱਕਾ ਕਰਨਾ ਤੂੰ। ਚੱਲ ਓਕੇ ਹੋ ਗਿਆ, ਲਾ ਗੋਡੇ ਨਾਲ। ਐ ਫੇਰ ਰੌਲਾ ਪਾਇਆ, ਗੋਡਾ ਦਿਖਦਾ, ਗੋਡਾ ਦਿਖਦਾ।
ਲਓ ਜੀ ਨਾਲ।
ਚੱਲ ਲਾ ਲਾ ਨਾਲ, ਖੋਲ ਦੇ, ਖੋਲ ਦੇ, ਕਰੋ ਇਕੱਠਾ।
ਖੋਲੋ। ਲੱਤ ਖੋਲੋ। ਹੋ ਗਿਆ ਹਲਕਾ।
ਚੱਲ
ਨਹੀਂ ਜਰੀ ਜਾਂਦੀ, ਇਹ ਕਿਹੜੀ ਵੱਡੀ ਗੱਲ ਹੈ?
ਐ।
ਜਰੀ ਨਹੀਂ ਜਾਂਦੀ।
ਚਲੋ ਸਰ, ਸਰ ਬਾਹਰ।
ਕੀ ਨਾਮ ਹੈ ਤੁਹਾਡਾ? ਮੈਂ ਨਾਮ ਪੁੱਛਿਆ ਹੈ।
ਜਸਵਿੰਦਰ ਕੌਰ।
ਤੂੰ ਜਸਵਿੰਦਰ ਹੈਗੀ ਹੈ? ਓਕੇ ਚਲੋ ਲਾਓ ਗੋਡੇ ਨਾਲ, ਕਰੋ ਇਕੱਠਾ। ਚਲਾ ਤੇ ਇਧਰ ਪੈਰਾਂ ਪਰ ਬੈਠ, ਬੈਠ ਪੈਰਾਂ ਪਰ, ਇੱਧਰ ਇੱਧਰ ਮੂੰਹ ਕਰਕੇ। ਹਾਂ ਬੈਠੋ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਅੰਕਲ ਜੀ, ਬਾਹਾਂ ਪਿੱਛੇ।
ਗੋਡੇ ਦੇ ਨਾਲ ਲੱਗਦੇ, ਦੇਖ ਦੇਖ ਬੀਬੀ ਕਰਦੀ ਹੈ, ਦੇਖ ਸਿਰ ਕਿੱਥੇ ਪਾੜਦੀ ਹੈ। ਹਾਂ ਦੱਸ ਕਿਹੜਾ ਰੇਟ ਆ? ਠੀਕ ਹੋ ਗਿਆ? ਚੱਲ ਤੁਰਨਾ ਸੌਖਾ ਹੋ ਗਿਆ ਹੈ? ਹਾਂ ਕਿੰਨਾ
ਹਾਏ ਵਾਹਵਾ ਹੀ ਹੋ ਗਿਆ।
ਤੁਰਨਾ ਸੌਖਾ ਹੋ ਗਿਆ? ਘੱਟੋ ਘੱਟ ਅੱਧਾ ਠੀਕ ਹੋ ਗਿਆ।
ਹਾਂਜੀ।
ਤੁਹਾਡੇ ਸਾਹਮਣੇ ਪੈਰਾਂ ਭਾਰ ਬਿਠਾ ਦਾ ਮਰੀਜ਼ ਤੇ ਅੱਧੇ ਤੋਂ ਬਾਅਦ ਠੀਕ ਹੋ ਗਏ। ਓਕੇ ਚੱਕ
ਹਾਂਜੀ।
ਸਰੀਰ ਢਿੱਲਾ ਛੱਡ ਦੋ ਅੰਕਲ ਜੀ।
ਚੱਕ, ਚੱਲ ਛੱਡ ਦੇ, ਚੱਲ। ਇਹਦਾ ਲਾਸਟ ਵਾਲਾ ਮਣਕਾ ਐ ਸੀ, ਬਸ ਉਹਦੇ ਕਾਰਨ ਸੀ ਮਾੜਾ ਜਿਹਾ ਵੇਟ ਜ਼ਿਆਦਾ ਹੋਣ ਕਰਕੇ।
ਇੱਕ ਮੋਟਰ ਬੰਦ ਕਰਤੀ ਮੈਂ, ਟੈਂਕੀ ਭਰੀ ਹੈ, ਕਾਫੀ ਬੰਦ ਕਰ ਦੇ, ਇੱਕ ਆ ਵਾਈਟ ਵਾਲਾ।
ਆਓ ਤਾਂ ਉਰੇ।
ਸਰ, ਇੱਕ ਮਿੰਟ, ਮੈਂ ਲਾਈਟਾਂ ਔਨ ਕਰ।
ਇੱਥੇ ਹੱਥ ਫੇਰੋ, ਇੱਥੇ ਇੱਥੇ ਹੈਗੀ ਗੱਠ ਥੱਲੇ। ਹਾਂ, ਅੱਧਾ ਕਿਲੋ ਨਮਕ ਤਵੇ ਤੇ ਗਰਮ ਕਰਕੇ 50-60 ਗ੍ਰਾਮ ਸਰੋਂ ਦਾ ਤੇਲ ਪਾ ਕੇ ਪੋਟਲੀ ਬਣਾ ਕੇ ਸੇਕ ਦੇ, ਚੰਗੀ ਤਰ੍ਹਾਂ ਕਰੀ ਨਾ। ਚੱਲ ਚੱਕੋ, ਚਲੋ ਉੱਠੋ। ਹੋਰ ਉਹ ਬਾਬਾ ਜੀ ਗੋਲੀ ਇੱਕ ਨਾ ਨਾਲ ਕੰਪਨੀ ਲਿਖੀ ਹੈ ਗਲੈਕਸੋ, ਉਸੇ ਕੰਪਨੀ ਲੈਣੀ ਆ।
ਗਲੈਕਸੋ
ਸਰ, ਅੱਗੇ ਪੇਸ਼ੈਂਟ ਬਾਜ ਮਾਰੇ।
ਇੱਕ ਮਿੰਟ, ਪਹਿਲਾਂ ਤਰ੍ਹਾਂ ਪਿੱਛੇ।
ਇਹਦੀ ਕਲੋਜ਼ਿੰਗ ਕਰ ਦਾਂਗੇ ਜੀ ਸਰ।
ਹਾਂ ਚੱਲ ਅੰਦਰ, ਚੱਲ ਚੱਲ ਅੰਦਰ ਅੰਦਰ।
ਬੋਰਡ ਤੇ ਆ।
ਓਕੇ ਚਲੋ, ਇੱਕੋ ਹੀ ਆ। ਪੰਜਾਬੀ ਠੇਠ। ਕਿਉਂ ਜੀ? ਇਹ ਮੁੰਡੇ ਨਾ ਵੀਡੀਓ ਬਣਾਉਂਦਾ ਬਹੁਤ ਜਗ੍ਹਾ ਜਾਂਦੇ ਆ, ਇਹਨਾਂ ਨੂੰ ਪੁੱਛ ਲਿਓ ਮਲਕਾਂ ਵੀ ਹਾਂ ਕੋਈ ਹੈ ਕਿਸੇ ਦਾ ਆਪਣੇ ਵਾਂਗੂ ਕੰਮ।
ਇੱਕ ਮਿੰਟ ਛੱਡਿਓ ਸਰ, ਢਿੱਲਾ ਚਲੋ ਜੀ।
ਮੌਕੇ ਦੇ ਰਿਜ਼ਲਟ ਜਿੰਨਾ ਮਰਜ਼ੀ ਕੋਈ ਕਹਿੰਦਾ ਕੋ ਹੁੰਦਾ, ਮੈਂ ਕਹਿੰਦਾ ਮੌਕੇ ਦਾ ਰਿਜ਼ਲਟ ਕਿਸੇ ਦਾ ਨਹੀਂ।
ਹੱਥ ਨਾ ਖੜਾਓ।
ਛੱਡ ਦੇ, ਅਕੜਾਉਂਦਾ ਕਿਉਂ ਯਾਰ, ਛੱਡ ਦੇ, ਚੱਲ ਚਲੋ ਚਲੋ ਚਲੋ। ਬਾਬਾ ਜੀ, ਅੱਧਾ ਕਿਲੋ ਨਮਕ ਤਵੇ ਤੇ ਗਰਮ ਕਰਕੇ 50-60 ਗ੍ਰਾਮ ਸਰੋਂ ਦਾ ਤੇਲ ਪਾਓ, ਉਹਦੀ ਪੋਟਲੀ ਬਣਾ ਕੇ ਸੇਕ ਦਿਓ ਗੋਡਿਆਂ ਤੇ, ਤੇ ਹੋ ਜਾਣੇ ਠੀਕ। 15 ਮਿੰਟ ਬਾਅਦ ਦਿਖਾ ਲਿਓ।
ਠੀਕ ਹੈ ਜੀ, ਬਿਲਕੁਲ।
ਕਿੰਨੀ ਵਾਰ ਆਏ ਤੁਸੀਂ?
ਇਹ ਤੀਜੀ ਵਾਰੀ ਆਏ ਹਾਂ। ਹਾਂਜੀ, ਬਾਕੀ ਗਾੜੀ ਚਲੋ ਮਹਾਰਾਜ ਪਤਾ।
ਤੇ ਠੀਕ ਹੈ ਨਾ ਕਾਫੀ ਹੱਦ ਤੱਕ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ 70-80% ਮਰੀਜ਼ ਠੀਕ ਹੈ। ਬਾਕੀ ਹਰ ਇੱਕ ਨੂੰ ਕਹਿੰਦੇ 2-2.5 ਮਹੀਨੇ, ਹਜੇ ਤਾਂ ਤੀਜੀ ਵਾਰੀ ਆਇਆ, 2 ਮਹੀਨਾ ਦਵਾਈ ਲਈ ਹੈ, ਮਹੀਨੇ 'ਚੋਂ 60-70% ਠੀਕ ਹੈ ਤੇ 70% ਗਾਂਹ ਹੋ ਜਾਣ, ਕਵਰ ਕਰ ਜਾਣ। ਇਹਨਾਂ ਦੀ ਵਾਈਫ ਵੀ ਇਹ ਵੀ ਹੈ, ਦੋਨੋਂ ਓਕੇ।
ਤੁਸੀਂ ਘਰੇਲੂ ਨੁਸਖਾ ਵੀ ਦੱਸ ਦਿਓ ਇੱਕ, ਨੂਣ ਤੇ ਪੋਟਲੀ ਵਾਲਾ, ਉਹਦਾ ਕੀ ਕਾਰਨ?
ਉਹ ਜਦੋਂ ਕਿਸੇ ਦਾ ਆਪਾਂ ਸੈਟਿੰਗ ਕਰਦੇ ਹਾਂ ਗੋਡੇ ਦੀ, ਜੇ ਅੰਦਰ ਦਾ ਜੁਆਇੰਟ ਦੇ ਅੰਦਰ ਸੋਜ ਹੋਵੇ, ਮਾਸ ਫਟ ਜਾਂਦਾ, ਉਹ ਸੋਜ ਨੂੰ ਕਵਰ ਕਰ ਜਾਂਦਾ ਜਲਦੀ, ਜਿਹੜਾ ਮਾਸ ਫਟੇ ਨੂੰ ਕਵਰ ਕਰ ਜੂਗਾ ਤਾਂ ਦੱਸਦੇ।
ਆਪਣਾ ਐਡਰੈਸ ਦੱਸ ਦਿਓ।
ਮੈਂ ਹਰ ਸ਼ਨੀਵਾਰ ਬੇਗੋਵਾਲ ਭੁਲੱਥ ਰੋਡ ਦੇ ਉੱਤੇ ਠੇਕੇ ਦੇ ਸਾਹਮਣੇ ਫਿਟਨੈਸ ਜਿੰਮ ਦੇ ਨਾਲ ਤੇ ਇੱਥੇ ਆ। ਤੇ ਕਈ ਬੰਦੇ ਕਹਿੰਦੇ ਜੀ ਦਵਾਈ ਦੇ ਪੈਸੇ ਨਹੀਂ ਦੱਸੇ ਹੋਏ। ਮਰੀਜ਼ ਜਿਹੋ ਜਿਹਾ ਹੁੰਦਾ ਉਹਦੇ ਅਕੋਰਡਿੰਗ ਦਵਾਈ ਦੇ ਪੈਸੇ ਹੁੰਦੇ ਆ। ਗੋਡੇ ਗਿੱਟੇ, ਕਿਸੇ ਦਾ ਲੱਕ ਹਿੱਲਿਆ, ਕਿਸੇ ਦਾ ਡਿਸਕ ਹਿੱਲੀ ਆ, ਕਿਸੇ ਦਾ ਮੋਢਾ ਉਤਰਿਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਸਾਰਾ ਕੁਛ ਕਰਦੇ ਆ। ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਆਪਾਂ ਮੁੱਲਾਂਪੁਰ ਲਿੰਕ ਰੋਡ, ਮੁੱਲਾਂਪੁਰ ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ। ਜੀਟੀ ਰੋਡ ਤੋਂ 200 ਫੁੱਟ ਅੰਦਰ ਜਾਓਗੇ, ਸੱਜੇ ਪਾਸੇ ਦੁਕਾਨ ਹੈ ਤੇ ਡੇਢ ਕੁ ਕਿੱਲੇ ਤੇ, ਤੇ ਉੱਥੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ ਤੇ 5 ਦਿਨ ਉੱਥੇ ਹੋਈਦਾ, ਇੱਕ ਦਿਨ ਇੱਥੇ ਆਈਦਾ, ਐਤਵਾਰ ਛੁੱਟੀ ਹੁੰਦੀ ਹੈ। ਓਕੇ।
ਇਹ ਸਨ ਵੈਦ ਜਸਵੰਤ ਸਿੰਘ ਜੀ, ਜਿਹੜੇ ਕਿ ਲਾਈਵ ਜਿਹੜਾ ਗੋਡਿਆਂ ਦਾ ਇਲਾਜ ਆ ਕੁਝ ਪਰਸੈਂਟ ਦਾ ਇੱਥੇ ਜਿਹੜਾ ਕਰਕੇ ਭੇਜਦੇ ਨੇ। ਸਪਸ਼ਟ ਕਹਿੰਦੇ ਨੇ ਕਿ ਸਾਤੋਂ ਦਵਾਈ ਉਹੀ ਬੰਦਾ ਲਵੇ ਜਿਹੜਾ ਵਿਸ਼ਵਾਸ ਰੱਖਦਾ, ਜਿਹੜਾ ਗੋਡੇ ਬੰਦਾ ਫਿੱਟ ਕਰਾਉਂਦਾ, ਉਹਦੇ ਲਈ ਦਵਾਈ ਜ਼ਰੂਰੀ ਹੈ। ਜੇਕਰ ਅਗਲੇ ਨੂੰ ਮਹਿੰਗੀ ਲੱਗਦੀ ਹੈ ਜਾਂ ਕੁਛ ਵੀ ਲੱਗਦੀ ਹੈ, ਉਹ ਦਵਾਈ ਇੱਥੇ ਨਾ ਲਵੇ ਜੇ ਕੋਈ ਇਤਰਾਜ਼ ਲੱਗਦਾ ਕਿਸੇ ਨੂੰ। ਪਰ ਜਿਹੜਾ ਬੰਦਾ ਵਿਸ਼ਵਾਸ ਰੱਖ ਕੇ ਆਉਂਦਾ, ਉਹ ਦਵਾਈ ਆ ਜਿਹੜੀ ਉਹ ਜ਼ਰੂਰ ਲਵੇ ਤੇ ਉਸਦਾ ਇਲਾਜ ਵੀ ਜਿਹੜਾ ਇਹ ਇੱਥੋਂ ਪੱਕਾ ਕਰਕੇ ਭੇਜਦੇ ਨੇ ਤੇ ਕਈ ਤਰ੍ਹਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਨੈਗੇਟਿਵ ਉਹ ਕਰਕੇ ਭੇਜਦੇ ਨੇ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।